ਇਹ ਗੱਲ ਧਿਆਨ ਨਾਲ ਸੁਣਿਓ। ਇੱਕ ਪਤੀ ਪਤਨੀ ਆਪਣੇ ਘਰ ਦੇ ਬਾਹਰ ਤਿੰਨ ਬਜ਼ੁਰਗਾਂ ਨੂੰ ਬੈਠੇ ਦੇਖਦੇ ਨੇ। ਉਹ ਤਿੰਨੋਂ ਉੱਥੇ ਕਾਫੀ ਟਾਈਮ ਤੋਂ ਬੈਠੇ ਸੀ। ਇਹ ਦੇਖ ਕੇ ਪਤਨੀ ਨੇ ਉਹਨਾਂ ਨੂੰ ਜਾ ਕੇ ਕਿਹਾ ਵੀ ਅਸੀਂ ਤੁਹਾਨੂੰ ਜਾਣਦੇ ਨਹੀਂ, ਪਰ ਅਸੀਂ ਦੋਨਾਂ ਜਾਣਿਆਂ ਨੇ ਤੁਹਾਨੂੰ ਇੱਥੇ ਕਾਫੀ ਦੇਰ ਤੋਂ ਬੈਠੇ ਦੇਖਿਆ ਤੇ ਸੋਚਿਆ ਵੀ ਤੁਹਾਨੂੰ ਭੁੱਖ ਲੱਗੀ ਹੋਵੇਗੀ, ਸੋ ਅਸੀਂ ਤੁਹਾਨੂੰ ਸਾਡੇ ਨਾਲ ਖਾਣਾ ਖਵਾਉਣ ਵਾਸਤੇ ਅੰਦਰ ਬੁਲਾਉਣਾ ਚਾਹੁੰਦੇ ਹਾਂ। ਜਦ ਉਸ ਔਰਤ ਨੇ ਉਹਨਾਂ ਨੂੰ ਅੰਦਰ ਬੁਲਾਉਣ ਵਾਸਤੇ ਕਿਹਾ ਤਾਂ ਉਹ ਬੋਲੇ ਵੀ ਅਸੀਂ ਕਦੇ ਵੀ ਇੱਕ ਘਰ 'ਚ ਇਕੱਠੇ ਨਹੀਂ ਜਾਂਦੇ। ਉਹਨਾਂ 'ਚੋਂ ਇੱਕ ਬਜ਼ੁਰਗ ਬੋਲਿਆ ਵੀ ਇਹਦਾ ਨਾਮ ਦੌਲਤ ਹੈ ਤੇ ਜੇ ਤੁਸੀਂ ਇਹਨੂੰ ਆਪਣੇ ਨਾਲ ਲੈ ਕੇ ਜਾਓਗੇ ਤਾਂ ਤੁਹਾਡੇ ਘਰ ਕਦੇ ਵੀ ਪੈਸਾ ਖਤਮ ਨਹੀਂ ਹੋਣਾ। ਫਿਰ ਦੂਜੇ ਬਜ਼ੁਰਗ ਵੱਲ ਉਸਨੇ ਇਸ਼ਾਰਾ ਕਰਕੇ ਕਿਹਾ ਕਿ ਇਹਦਾ ਨਾਮ ਸਫਲਤਾ ਹੈ, ਜੇ ਤੁਸੀਂ ਇਹਨੂੰ ਆਪਣੇ ਨਾਲ ਲੈ ਕੇ ਜਾਓਗੇ ਤਾਂ ਤੁਸੀਂ ਹਰ ਕੰਮ 'ਚ ਸਫਲ ਹੋਵੋਗੇ। ਫਿਰ ਉਸਨੇ ਆਪਣੇ ਬਾਰੇ ਦੱਸਦੇ ਹੋਏ ਕਿਹਾ ਕਿ ਉਸ ਦਾ ਨਾਮ ਪਿਆਰ ਹੈ, ਜੇਕਰ ਉਹ ਜਾਵੇਗਾ ਤਾਂ ਉਸ ਦਾ ਘਰ ਮੋਹ ਨਾਲ ਭਰ ਜਾਵੇਗਾ, ਕਦੇ ਵੀ ਆਪਸ 'ਚ ਪਿਆਰ ਨਹੀਂ ਖਤਮ ਹੋਵੇਗਾ। ਔਰਤ ਨੇ ਆਪਣੇ ਪਤੀ ਨਾਲ ਸਲਾਹ ਕਰਨ ਬਾਰੇ ਸੋਚਿਆ। ਇਹ ਸਭ ਸੁਣ ਕੇ ਪਤੀ ਖੁਸ਼ੀ ਨਾਲ ਝੂਮ ਉੱਠਿਆ ਤੇ ਦੌਲਤ ਨੂੰ ਆਪਣੇ ਘਰ ਬੁਲਾਉਣ ਲਈ ਕਹਿਣ ਲੱਗਾ, ਪਰ ਉਸ ਦੀ ਪਤਨੀ ਸਫਲਤਾ ਨੂੰ ਆਪਣੇ ਘਰ ਸੱਦਣਾ ਚਾਹੁੰਦੀ ਸੀ। ਆਪਸ 'ਚ ਸਲਾਹ ਕਰਨ ਤੋਂ ਬਾਅਦ ਪਤਨੀ ਨੇ ਬਾਹਰ ਜਾ ਕੇ ਬਜ਼ੁਰਗਾਂ ਨੂੰ ਕਿਹਾ ਵੀ ਜਿਸ ਦਾ ਨਾਮ ਪਿਆਰ ਹੈ ਉਹ ਮੇਰੇ ਨਾਲ ਚੱਲ ਪਏ। ਉਹ ਜਦੋਂ ਪਿਆਰ ਨੂੰ ਘਰ ਦੇ ਅੰਦਰ ਲੈ ਕੇ ਜਾਣ ਲੱਗੇ ਤਾਂ ਬਾਕੀ ਦੋਨੋਂ ਵੀ ਉਹਨਾਂ ਦੇ ਮਗਰ ਆਉਣ ਲੱਗੇ। ਔਰਤ ਨੇ ਹੈਰਾਨ ਹੋ ਕੇ ਪੁੱਛਿਆ ਵੀ ਤੁਸੀਂ ਤਾਂ ਕਿਹਾ ਸੀ ਵੀ ਤੁਸੀਂ ਇਕੱਠੇ ਨਹੀਂ ਜਾ ਸਕਦੇ। ਤਾਂ ਅੱਗੋਂ ਪਿਆਰ ਬੋਲਿਆ ਵੀ ਜੇ ਤੁਸੀਂ ਦੌਲਤ ਜਾਂ ਸਫਲਤਾ ਵਿੱਚੋਂ ਇੱਕ ਚੁਣਦੇ ਤਾਂ ਤੁਸੀਂ ਇੱਕ ਨੂੰ ਹੀ ਲੈ ਕੇ ਜਾ ਸਕਦੇ ਸੀ। ਤੁਸੀਂ ਪਿਆਰ ਨੂੰ ਚੁਣਿਆ। ਸਫਲਤਾ ਤੇ ਦੌਲਤ ਪਿਆਰ ਦੇ ਮਗਰ ਹੀ ਆਉਂਦੇ ਨੇ ਤੇ ਪਿਆਰ 'ਚ ਇੰਨੀ ਤਾਕਤ ਹੁੰਦੀ ਹੈ ਵੀ ਜਿੱਥੇ ਪਿਆਰ ਹੋਵੇ ਉੱਥੇ ਸਫਲਤਾ ਤੇ ਦੌਲਤ ਤੁਹਾਡੇ ਖੁਦ ਦਰਵਾਜ਼ੇ ਖੜਕਾਉਂਦੇ ਨੇ।
Download ShareChat.